ਯਾਰ ਆ ਕਰੀ ਯਾਰ ਗੱਲ, ਇਹਨਾਂ ਨੂੰ ਮੈਨੂੰ ਨਹੀਂ ਸਮਝ ਆਉਂਦੀ ਕਿਹੜੇ ਬੰਦੇ ਪਾਏ ਆ ਇੱਥੇ ਯਾਰ।
ਉਹ ਯਾਰ, ਕੀ ਕਰਦੇ ਪਏ ਆਪਾਂ? ਔਜਲਾ ਸਾਹਿਬ ਇੱਧਰ, ਔਜਲਾ ਸਾਹਿਬ ਇੱਧਰ ਰੱਖੋ। ਕੋਈ ਨਹੀਂ, ਵਾਰੀ ਵਾਰੀ ਕਰ ਲੈਂਦੇ ਆ।
ਸੋ ਅੱਜ ਤੁਸੀਂ ਦੇਖਿਆ ਕਿ ਜਿਹੜਾ ਅੰਮ੍ਰਿਤਸਰ ਪਾਰਲੀਮੈਂਟਰੀ ਕਨਸਟੀਟੂਐਂਸੀ ਦੀ ਜਿਹੜੀ ਕਾਊਂਟਿੰਗ ਹੈ, ਉਹ ਮੁਕੰਮਲ ਕਰ ਲਈ ਗਈ ਹੈ ਤੇ ਇਸ ਪਾਰਲੀਮੈਂਟਰੀ ਕਨਸਟੀਟੂਐਂਸੀ ਸ੍ਰੀ ਗੁਰਜੀਤ ਸਿੰਘ ਔਜਲਾ ਜੀ ਨੂੰ ਵਿਨਰ ਡਿਕਲੇਅਰ ਕੀਤਾ ਹੈ। ਉਹ ਚਾਲੀ ਹਜ਼ਾਰ ਤਿੰਨ ਸੌ ਇੱਕ ਵੋਟਾਂ ਤੋਂ ਜਿਹੜੇ ਆ ਫਾਈਨਲੀ ਵਿਜੇ ਡਿਕਲੇਅਰ ਹੋਏ ਨੇ ਐਂਡ ਉਹਨਾਂ ਨੂੰ ਰੀਸੈਂਟਲੀ ਅਸੀਂ ਸਰਟੀਫਿਕੇਟ ਆਫ ਇਲੈਕਸ਼ਨ ਉਹਨਾਂ ਨੂੰ ਪਰਸਨਲੀ ਇੱਥੋਂ ਆਰ ਬਤੌਰ ਰਿਟਰਨਿੰਗ ਅਫਸਰ ਮੈਂ ਜਾਰੀ ਕੀਤਾ।
ਸਰ, ਸ਼ਾਂਤੀਪੂਰਵਕ ਦੇ ਨਾਲ ਇਲੈਕਸ਼ਨ ਹੋਈ?
ਜੀ, ਬਿਲਕੁਲ ਸ਼ਾਂਤੀਪੂਰਵਕ ਹੋਈ। ਇੱਥੇ ਤੁਸੀਂ ਦੇਖਿਆ ਹੈ ਵੀ ਇਲੈਕਸ਼ਨਾਂ ਤੋਂ ਇੱਕ ਦਿਨ ਪਹਿਲੇ ਇੱਕ ਇੱਕ ਵਾਰਦਾਤ ਹੋਈ ਸੀਗੀ, ਉਹ ਇੱਕ ਦਿਨ ਪਹਿਲਾਂ ਹੋਈ ਸੀਗੀ ਲੱਖੋਵਾਲ ਪਿੰਡ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਹੈ ਇਲੈਕਸ਼ਨ ਦਾ ਪ੍ਰੋਸੈਸ ਕੰਪਲੀਟਲੀ ਸ਼ਾਂਤੀਮਈ ਰਿਹਾ। ਤਾਂ ਮੈਂ ਸਾਰੇ ਅੰਮ੍ਰਿਤਸਰ ਨਿਵਾਸੀਆਂ ਦਾ ਬੜਾ ਧੰਨਵਾਦੀ ਹਾਂ, ਮੀਡੀਆ ਦਾ, ਸਾਰੇ ਸਟੇਕ ਹੋਲਡਰਸ ਦਾ, ਵਧੀਆ ਵੀ ਉਹ and Election Commission of India ਨੇ ਵੀ ਅਪਰੀਸ਼ੀਏਟ ਕੀਤਾ ਵੀ ਪੰਜਾਬ ਦੇ ਵਿੱਚ ਓਵਰਆਲ ਇਲੈਕਸ਼ਨ ਬੜੇ ਸ਼ਾਂਤੀਪੂਰਨ ਰਹੇ ਐਂਡ ਜਿਹੜਾ ਰਿਜ਼ਲਟ ਅਪਡੇਸ਼ਨ ਹੈ, ਉਹ ਵੀ ਪੰਜਾਬ ਦਾ ਬੜਾ ਫਾਸਟ ਰਿਹਾ ਐਂਡ ਕਾਊਂਟਿੰਗ ਪ੍ਰੋਸੈਸ ਵੀ ਜਿਹੜਾ ਅੱਜ ਹੈ ਤਕਰੀਬਨ ਸਾਰੀ ਪਾਰਲੀਮੈਂਟਰੀ ਕਨਸਟੀਟੂਐਂਸੀਜ਼ ਦੇ ਵਿੱਚ ਬੜੇ ਚੰਗੇ ਤਰੀਕੇ ਨਾਲ ਆਲਮੋਸਟ ਫਾਈਨਲਾਈਜ਼ ਹੋ ਗਿਆ।